ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਠੰਡੀ ਠਾਰ sweetdish ਖਵਾਵਾਂਗੇ, ਜਿਹੜੀ ਕਿ ਇੰਨੀ ਜ਼ਿਆਦਾ ਟੇਸਟੀ ਹੈ ਕਿ ਤੁਸੀਂ ਖੀਰ ਨੂੰ ਵੀ ਭੁੱਲ ਜਾਓਗੇ ਤੇ ਬਣਾਉਣੀ ਬੜੀ ਆਸਾਨ ਹੈ। ਅੰਦਰ ਤੱਕ ਠੰਡਕ ਦਊਗੀ ਤੇ ਸਵਾਦ ਹੈ ਜਿਹੜਾ ਲਾਜਵਾਬ ਹੈ। ਕਿਸੇ ਸਾਹਮਣੇ ਮਰਜ਼ੀ ਪੇਸ਼ ਕਰ ਸਕਦੇ ਹੋ, ਪਤਾ ਵੀ ਨਹੀਂ ਲੱਗਣਾ ਕਿ ਇਹ ਇੰਨੀ ਸਿੰਪਲ ਚੀਜ਼ ਹੈ। ਇਹ ਹੈਗਾ ਜੀ ਦਲੀਆ, ਜਿਹੜਾ ਕਿ ਤੁਸੀਂ ਰੋਜ਼ਾਨਾ ਘਰ ਦੇ ਵਿੱਚ ਤਿਆਰ ਕਰਦੇ ਹੋ, ਪਰ ਅੱਜ ਆਪਾਂ ਥੋੜ੍ਹੇ ਜਿਹੇ ਅਲੱਗ ਤਰੀਕੇ ਨਾਲ ਕਰਾਂਗੇ। ਗਰਮ ਦਲੀਆ ਤਾਂ ਤੁਸੀਂ ਖਾਂਦੇ ਹੀ ਰਹਿੰਦੇ ਹੋ, ਪਰ ਅੱਜ ਆਪਾਂ ਠੰਡਾ ਠਾਰ ਤੇ ਮਜ਼ੇਦਾਰ ਦਲੀਆ ਖਾਵਾਂਗੇ। ਇਹਦੇ ਲਈ ਆਪਾਂ ਇੱਕ ਕੱਪ ਤੋਂ ਥੋੜ੍ਹਾ ਜਿਹਾ ਘੱਟ ਦਲੀਆ ਲਿਆ। ਤੁਸੀਂ ਇਹਨੂੰ ਕੌਲੀ ਨਾਲ ਵੀ ਨਾਪ ਸਕਦੇ ਹੋ। ਫਿਰ ਆਪਾਂ ਇਹਨੂੰ ਛੰਨਣੀ ਰਾਹੀਂ ਛਾਣ ਲਾਂਗੇ, ਪਰ ਦਲੀਆ ਆਪਣਾ ਬਿਲਕੁਲ ਸਾਫ਼ ਸੀ ਕਿਉਂਕਿ ਮੈਂ ਪਹਿਲਾਂ ਵੀ ਛਾਣ ਕੇ ਰੱਖਿਆ ਹੋਇਆ ਸੀ। ਫਿਰ ਆਪਾਂ ਲੈ ਲਈ ਜੀ ਇੱਕ ਕੜਾਈ, ਗੈਸ ਦੀ ਫਲੇਮ ਬਿਲਕੁਲ ਸਲੋ ਹੈ ਤੇ ਇਹਨੂੰ ਹੌਲੀ ਹੌਲੀ ਪਕਾਵਾਂਗੇ ਤੇ ਇਹਨੂੰ ਹਿਲਾਉਣਾ ਬਿਲਕੁਲ ਬੰਦ ਨਹੀਂ ਕਰਾਂਗੇ। ਪੰਜ ਛੇ ਮਿੰਟਾਂ ਵਿੱਚ ਇਹ ਆਪਣਾ ਕਲਰ ਹੈ ਜਿਹੜਾ ਚੇਂਜ ਕਰ ਲੂ, ਚੰਗੀ ਤਰ੍ਹਾਂ ਦਲੀਆ ਭੁੱਜ ਜੂਗਾ। ਪਰ ਜੇ ਤੁਸੀਂ ਰੁਕ ਗਏ ਤਾਂ ਇਹਨੇ ਇੱਕ ਥਾਂ ਤੋਂ ਕਾਲੇ ਹੋ ਜਾਣਾ ਤੇ ਇਹ ਵਧੀਆ ਨਹੀਂ ਬਣਨਾ, ਇਸ ਕਰਕੇ ਤੁਸੀਂ ਨਾਲ ਨਾਲ ਹਿਲਾਉਂਦੇ ਰਹੋ। ਜਦੋਂ ਹੀ ਇਹਦਾ ਕਲਰ ਚੇਂਜ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ ਦੁੱਧ। ਜੇ ਤੁਸੀਂ ਇੱਕ ਕੱਪ ਦਲੀਆ ਲਿਆ, ਆਪਾਂ ਇੱਥੇ ਪੌਣਾ ਕੱਪ ਲਿਆ ਸੀ, ਤਾਂ ਚਾਰ ਕੱਪ ਦੁੱਧ ਦੇ ਪਾਵਾਂਗੇ। ਚਾਰ ਤੋਂ ਪੰਜ ਕੱਪ ਦੁੱਧ ਦੇ ਤੁਸੀਂ ਆਰਾਮ ਨਾਲ ਇਹਦੇ ਵਿੱਚ ਪਾ ਸਕਦੇ ਹੋ, ਕਿਉਂਕਿ ਦੁੱਧ ਨੇ ਗਾੜਾ ਹੁੰਦੇ ਜਾਣਾ ਤੇ ਇਹਨੇ ਸੋਕਦਾ ਜਾਣਾ ਤੇ ਤੁਹਾਨੂੰ ਲੱਗਣਾ ਵੀ ਨਹੀਂ ਤੁਸੀਂ ਇੰਨਾ ਦੁੱਧ ਪਾਤਾ। ਪਰ ਇਹਦੇ ਵਿੱਚ ਜ਼ਿਆਦਾ ਗਾੜਾ ਦੁੱਧ ਨਾ ਪਾਇਓ, ਮਤਲਬ ਦੁੱਧ ਤੁਹਾਡਾ ਫੁੱਲ ਫੈਟ ਵਾਲਾ ਨਾ ਹੋਵੇ, ਕਿਉਂਕਿ ਇਹ ਨਹੀਂ ਖੋਏ ਦੀ ਤਰ੍ਹਾਂ ਬਣ ਜੂਗਾ। ਜੇ ਜ਼ਿਆਦਾ ਗਾੜਾ ਦੁੱਧ ਹੈ ਤਾਂ ਤੁਸੀਂ ਉਹਦੇ ਵਿੱਚ ਇੱਕ ਕੱਪ ਪਾਣੀ ਦਾ ਮਿਕਸ ਕਰ ਦਿਓ। ਫਿਰ ਆਪਾਂ ਵਿੱਚ ਪਾਏ ਪੰਦਰਾਂ ਵੀਹ ਧਾਗੇ ਕੇਸਰ ਦੇ। ਜਦੋਂ ਇਹ ਉਬਾਲਾ ਲੈਣ ਲੱਗ ਗਿਆ ਤਾਂ ਹਲਕਾ ਜਿਹਾ ਆਪਣਾ ਕਲਰ ਦੇਊਗਾ। ਚੰਗੀ ਤਰ੍ਹਾਂ ਮਿਕਸ ਕਰਾਂਗੇ, ਗੈਸ ਦੀ ਫਲੇਮ ਆਪਾਂ ਸਲੋ ਕਰ ਦਾਂਗੇ, ਹੌਲੀ ਹੌਲੀ ਪਕਾਵਾਂਗੇ। ਇੱਥੇ ਤੁਸੀਂ ਇਹਨੂੰ ਢੱਕ ਵੀ ਸਕਦੇ ਹੋ ਤੇ ਵਿੱਚ ਵਿੱਚ ਦੇਖਦੇ ਰਹੋ। ਪੰਜ ਛੇ ਮਿੰਟਾਂ ਲਈ ਢੱਕ ਕੇ ਪਕਾ ਦਿਓ, ਜਲਦੀ ਜਲਦੀ ਫੁੱਲ ਜੂ। ਸਾਰਾ ਇਹ ਦਲੀਆ ਜਿਹੜਾ ਵੀਹ ਤੋਂ ਪੱਚੀ ਮਿੰਟ ਵਿੱਚ ਤਿਆਰ ਹੋ ਜੂਗਾ। ਉਸ ਤੋਂ ਬਾਅਦ ਜਦੋਂ ਹੀ ਇਹ ਚੰਗੀ ਤਰ੍ਹਾਂ ਪੱਕ ਗਿਆ, ਫਿਰ ਵਿੱਚ ਪਾਈ ਆਪਾਂ ਇਹਦੇ ਇੱਕ ਡੇਢ ਚਮਚ ਮਿਸ਼ਰੀ। ਮਿੱਠਾ ਤੁਸੀਂ ਘੱਟ ਪਾਇਓ ਕਿਉਂਕਿ ਇਹਦੇ ਵਿੱਚ ਆਪਾਂ ਮਿਠਾਸ ਲਈ ਕੁਝ ਹੋਰ ਵੀ ਮਿਕਸ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਹਦੇ ਵਿੱਚ ਤੁਸੀਂ ਗੁੜ ਪਾ ਸਕਦੇ ਹੋ, ਸ਼ੱਕਰ ਪਾ ਸਕਦੇ ਹੋ, ਪਰ ਜੇ ਗੁੜ ਤੁਹਾਡਾ ਸਿੰਪਲ ਹੈ ਤਾਂ ਇਹਨੂੰ ਗੈਸ ਤੋਂ ਉਤਾਰ ਕੇ ਪਾਇਓ, ਪਰ ਜੇ ਸਪੈਸ਼ਲ ਗੁੜ ਜਿਹੜਾ ਦੁੱਧ ਵਾਲਾ ਆਉਂਦਾ ਉਹ ਤੁਸੀਂ ਐਟ ਏ ਟਾਈਮ ਹੀ ਪਾ ਸਕਦੇ ਹੋ। ਫਿਰ ਆਪਾਂ ਇਹਦੇ ਵਿੱਚ ਪਾਇਆ ਥੋੜ੍ਹਾ ਜਿਹਾ ਇਲਾਇਚੀ ਦਾ ਪਾਊਡਰ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰਤਾ। ਇਹਨੂੰ ਤੁਸੀਂ ਪਹਿਲਾਂ ਵੀ ਪਾ ਸਕਦੇ ਹੋ, ਚਾਹੇ ਇੱਕ ਇਲਾਇਚੀ ਦੁੱਧ ਵਿੱਚ ਕੁੱਟ ਕੇ ਪਾ ਦਿਓ। ਫਿਰ ਆਪਾਂ ਇਹਨੂੰ ਢੱਕਿਆ, ਇੱਕ ਦੋ ਮਿੰਟ ਪਕਾ ਲਿਆ। ਜਦੋਂ ਇੰਨਾ ਕੁ ਦੁੱਧ ਤੁਹਾਡਾ ਬਚ ਗਿਆ ਤਾਂ ਉਸ ਤੋਂ ਬਾਅਦ ਤੁਸੀਂ ਗੈਸ ਨੂੰ ਕਰ ਦੇਣਾ ਬੰਦ ਤੇ ਇਹਨੂੰ ਠੰਡਾ ਹੋਣ ਲਈ ਰੱਖ।
ਦੇਣਾ।
ਦਲੀਆ ਜਦੋਂ ਤੁਹਾਡਾ ਰੋਸਟ ਹੋ ਗਿਆ ਤਾਂ ਗੈਸ ਨੂੰ ਸਲੋ ਫਲੇਮ ਤੇ ਕਰ ਦਿਓ। ਇੱਕ ਮਿੰਟ ਲਈ ਸਲੋ ਫਲੇਮ ਤੇ ਰੱਖਿਓ, ਫਿਰ ਰੋਸਟ ਕਰਦੇ ਰਹੋ। ਜਦੋਂ ਕੜਾਈ ਹਲਕੀ ਜਿਹੀ ਠੰਡੀ ਹੋ ਗਈ ਫਿਰ ਦੁੱਧ ਪਾਇਓ, ਨਹੀਂ ਤਾਂ ਇਹਦੇ ਛਿੱਟੇ ਉੱਠਣ ਲੱਗ ਜਾਣਗੇ। ਇਹ ਗੱਲ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਸੀ, ਇਸ ਲਈ ਮੈਂ ਬਾਅਦ ਵਿੱਚ ਕਹਿ ਰਹੀ ਹਾਂ। ਫਿਰ ਲਵਾਂਗੇ ਜੀ ਆਪਾਂ ਅੰਬ। ਅੰਬ ਹੈ ਜਿਹੜਾ ਕਾਫੀ ਵੱਡੇ ਸਾਈਜ਼ ਦਾ ਸੀ। ਬੱਚੇ ਹੱਸ ਰਹੇ ਸੀ ਕਿਉਂਕਿ ਉਹਨਾਂ ਨੂੰ ਇੰਝ ਹੁੰਦਾ ਕਿ ਅੱਧਾ ਵਿੱਚੋਂ ਅਸੀਂ ਲੈ ਲਾਂਗੇ।
ਜਦੋਂ ਹੀ ਅੰਬ ਮੈਂ ਛਿੱਲਤਾ ਤਾਂ ਫਿਰ ਆਪਾਂ ਇਹਦੇ ਵਿੱਚੋਂ ਅੱਧਾ ਅੰਬ ਇਹਦੇ ਵਿੱਚ ਪਾਵਾਂਗੇ, ਇਹਦੇ ਨਾਲ ਇਹਦੀ ਆਪਾਂ ਮਿਠਾਸ ਹੈ ਪੂਰੀ ਕਰਾਂਗੇ। ਛੋਟੇ ਛੋਟੇ ਪੀਸਾਂ ਵਿੱਚ ਆਪਾਂ ਇਹਨੂੰ ਕੱਟ ਲਿਆ ਤੇ ਅੱਧੇ ਅੰਬ ਨੂੰ ਆਪਾਂ ਇੱਕ ਜੱਗ ਵਿੱਚ ਪਾ ਕੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਪਰ ਜਿਹੜਾ ਤੁਹਾਡਾ ਅੰਬ ਹੈ ਪੂਰਾ ਮਿੱਠਾ ਹੋਣਾ ਚਾਹੀਦਾ, ਕਲਰ ਚਾਹੇ ਲਾਈਟ ਹੋਵੇ ਪਰ ਮਿਠਾਸ ਪੂਰੀ ਹੋਵੇ, ਨਹੀਂ ਤਾਂ ਤੁਸੀਂ ਮਿੱਠਾ ਆਪਣੇ ਹਿਸਾਬ ਨਾਲ ਪਾ ਲਿਓ, ਪਰ ਖੱਟਾ ਅੰਬ ਇਹਦੇ ਵਿੱਚ ਬਿਲਕੁਲ ਯੂਜ਼ ਨਾ ਕਰਿਓ। ਚੰਗੀ ਤਰ੍ਹਾਂ ਇਹਨੂੰ ਆਪਾਂ ਗ੍ਰਾਈਂਡ ਕਰ ਲਿਆ ਤੇ ਦੇਖੋ ਬਿਲਕੁਲ ਸਮੂਥ ਜਿਹਾ ਪੇਸਟ ਇਹਦਾ ਤਿਆਰ ਕਰ ਲਿਓ। ਹੁਣ ਆਪਾਂ ਇਹਨੂੰ ਦਲੀਏ ਦੇ ਵਿੱਚ ਮਿਕਸ ਕਰ ਦਾਂਗੇ। ਦਲੀਆ ਚੰਗੀ ਤਰ੍ਹਾਂ ਠੰਡਾ ਹੋ ਚੁੱਕਿਆ। ਜਦੋਂ ਹੀ ਤੁਸੀਂ ਇਹਨੂੰ ਠੰਡਾ ਕਰਨਾ, ਵਿੱਚ ਵਿੱਚ ਹਿਲਾਉਂਦੇ ਰਹੋ, ਨਹੀਂ ਤਾਂ ਇਹਦੇ ਉੱਪਰ ਕਾਫੀ ਸਾਰੀ ਮਲਾਈ ਆ ਜਾਊਗੀ ਜਿਹੜੀ ਕਿ ਬਾਅਦ ਵਿੱਚ ਸੈੱਟ ਨਹੀਂ ਹੋਣੀ। ਫਿਰ ਆਪਾਂ ਇਹਦੇ ਵਿੱਚ ਮੈਂਗੋ ਵਾਲਾ ਪੇਸਟ ਮਿਕਸ ਕਰ ਦਾਂਗੇ। ਬਹੁਤ ਹੀ ਮਜ਼ੇਦਾਰ ਦਲੀਆ ਬਣ ਕੇ ਤਿਆਰ ਹੋਊਗਾ। ਜਿੰਨਾ ਵੀ ਇਹਦੇ ਵਿੱਚ ਦੁੱਧ ਸੀ ਸਾਰਾ ਇਹਨੇ ਸੋਕ ਲਿਆ, ਚੰਗੀ ਤਰ੍ਹਾਂ ਦਲੀਆ ਫੁੱਲ ਗਿਆ। ਹੁਣ ਆਪਾਂ ਇਹਨੂੰ ਸਰਵ ਕਿਵੇਂ ਕਰਨਾ ਤੇ ਕਿਵੇਂ ਇਹਨੂੰ ਹਜੇ ਹੋਰ ਵਧੀਆ ਤਿਆਰ ਕਰਨਾ ਉਹ ਵੀ ਦੱਸੂੰਗੀ, ਵੀਡੀਓ ਫੁੱਲ ਜ਼ਰੂਰ ਦੇਖਿਓ। ਫਿਰ ਕਿਸੇ ਵੀ ਇਹਨੂੰ ਕੱਚ ਦੇ ਬਾਉਲ ਵਿੱਚ ਕੱਢ ਲਿਓ। ਜੇ ਤੁਹਾਡੇ ਕੋਲ ਟਾਈਮ ਹੈ ਤਾਂ ਤੁਸੀਂ ਇਹਨੂੰ ਦੋ ਤਿੰਨ ਘੰਟੇ ਫਰਿੱਜ ਵਿੱਚ ਰੱਖਿਓ। ਜੇ ਟਾਈਮ ਨਹੀਂ, ਐਟ ਏ ਟਾਈਮ ਮੇਰੇ ਵਾਂਗੂ ਹੀ ਤਿਆਰ ਕੀਤਾ, ਤਾਂ ਤੁਸੀਂ ਅੱਧਾ ਪੌਣਾ ਘੰਟਾ ਫਰੀਜ਼ਰ ਵਿੱਚ ਰੱਖ ਦਿਓ। ਜਦੋਂ ਹੀ ਆਪਾਂ ਇਹਨੂੰ ਫਰੀਜ਼ਰ ਵਿੱਚੋਂ ਕੱਢਿਆ ਤਾਂ ਇਹਦਾ ਕਲਰ ਵੀ ਥੋੜ੍ਹਾ ਜਿਹਾ ਡਾਰਕ ਹੋ ਗਿਆ ਤੇ ਉਸ ਤੋਂ ਬਾਅਦ ਆਪਾਂ ਛੋਟੇ ਛੋਟੇ ਪੀਸ ਮੈਂਗੋ ਦੇ ਇਹ ਵੀ ਚੰਗੀ ਤਰ੍ਹਾਂ ਠੰਡੇ ਕਰ ਲਏ ਸੀ ਤੇ ਇਹਨੂੰ ਵਿੱਚ ਮਿਕਸ ਕਰਤੇ। ਫਿਰ ਮਰਜ਼ੀ ਦੇ ਪਾਵਾਂਗੇ ਡਰਾਈ ਫਰੂਟ, ਜਿਹੜੇ ਮਰਜ਼ੀ ਪਾ ਲਿਓ, ਕਿਸ਼ਮਿਸ਼ ਪਾਇਓ, ਬਦਾਮ ਪਾਇਓ, ਕਾਜੂ ਪਾ ਲਿਓ, ਉਹ ਤੁਹਾਡੀ ਮਰਜ਼ੀ। ਫਿਰ ਆਪਾਂ ਇਹਨੂੰ ਕਰਾਂਗੇ ਜੀ ਸਰਵ, ਕਿਉਂਕਿ ਅੱਜ ਜਦੋਂ ਹੀ ਆਪਣੀ ਦੁਕਾਨ ਤੋਂ ਬੱਚੇ ਆਏ ਕੰਮ ਵਾਲੇ ਤਾਂ ਐਟ ਏ ਟਾਈਮ ਆ ਗਏ, ਉਦੋਂ ਆਪਾਂ ਦਲੀਆ ਤਿਆਰ ਕੀਤਾ ਸੀ ਤਾਂ ਆਪਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਦਿੱਤਾ। ਬਹੁਤ ਜ਼ਿਆਦਾ ਟੇਸਟੀ ਬਣਿਆ, ਬੜੀ ਤਾਰੀਫ ਹੋਈ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। ਗਰਮ ਦਲੀਆ ਸਵੇਰ ਦੇ ਨਾਸ਼ਤੇ ਵਿੱਚ ਖਾਂਦੇ ਹੀ ਰਹਿੰਦੇ ਹੋ। ਗਰਮੀ ਦਾ ਮੌਸਮ ਹੈ, ਇਹੋ ਜਿਹੀਆਂ ਚੀਜ਼ਾਂ ਘਰ ਵਿੱਚ ਬਣਦੀਆਂ ਹੀ ਰਹਿੰਦੀਆਂ ਤੇ ਇੱਕ ਵਾਰੀ ਮੇਰੇ ਤਰੀਕੇ ਨਾਲ ਇਹ ਠੰਡਾ ਠਾਰ ਦਲੀਆ ਬਣਾ ਕੇ ਜ਼ਰੂਰ ਦੇਖਿਓ ਤੇ ਫਿਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਕਿਹੋ ਜਿਹਾ ਲੱਗਿਆ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਧੰਨਵਾਦ।